ਵਿਕਰਮ ਮਜੀਠੀਆ ਨੂੰ ਜੇਲ੍ਹ 'ਚ ਸੁੱਟਣ ਲਈ ਕਾਹਲੀ ਹੈ ਭਗਵੰਤ ਮਾਨ ਸਰਕਾਰ। ਨਵੇਂ ਸਿਰੇ ਤੋਂ ਸ਼ਿਕੰਜਾ ਕੱਸਣ ਦੀ ਤਿਆਰੀ 'ਚ ਭਗਵੰਤ ਮਾਨ। ਮਜੀਠੀਆ ਦਾ ਸ਼ਿਕੰਜਾ ਕਿਵੇਂ ਕੱਸਿਆ ਜਾਣਾ ਹੈ, ਇਸ ਨੂੰ ਲੈ ਕੇ ਅਹਿਮ ਖਬਰਾਂ ਆ ਰਹੀਆਂ ਨੇ, ਤੁਹਾਡੇ ਨਾਲ ਸਾਂਝ ਪਵਾਉਣੀ ਹੈ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਤੁਹਾਡਾ ਆਪਣਾ ਹਰਿੰਦਰ ਬਾਜਵਾ। ਪੰਜਾਬ ਦੇ ਵਿੱਚ ਸਿਆਸੀ ਕਸ਼ਮਕਸ਼ ਆਪਣੇ ਸਿਖਰ ਵੱਲ ਹੈ। ਹਾਲਾਂਕਿ ਆਮ ਲੋਕਾਂ ਦੇ ਵਿੱਚ ਇਹਦਾ ਅਸਰ ਕਿੰਨਾ ਕੁ ਹੈ, ਇੱਕ ਅਲੱਗਾ ਗੱਲ ਹੈ। ਪੰਜਾਬ ਸਰਕਾਰ ਚਾਹੁੰਦੀ ਹੈ ਕਿ ਆਪਣੇ ਕਾਰਜਕਾਲ ਤੋਂ ਪਹਿਲਾਂ ਪਹਿਲਾਂ ਇੱਕ ਵਾਰ ਚੰਨੀ ਵਾਂਗੂ ਅਸੀਂ ਵੀ ਮਜੀਠੀਆ ਨੂੰ ਅੰਦਰ ਸਿੱਟ ਕੇ ਇਹ ਦਿਖਾਉਣ ਜੋਗੇ ਹੋ ਜਾਈਏ ਕਿ ਅਸੀਂ ਮਜੀਠੀਆ ਅੰਦਰ ਸਿੱਟਤਾ ਤੇ ਇਹਦੀ ਵਾਹ ਵਾਹ ਖੱਟੀਏ, ਜਿਵੇਂ ਚੰਨੀ ਨੇ ਖੱਟਣੀ ਚਾਹੀ ਸੀ। ਹਾਲਾਂਕਿ ਚੰਨੀ ਨੂੰ ਇਸ ਮਾਮਲੇ ਦੇ ਵਿੱਚ ਕੋਈ ਬਹੁਤਾ ਅੱਲੇ ਪੱਲੇ ਨਹੀਂ ਸੀ ਪਿਆ, ਪਰ ਭਗਵੰਤ ਮਾਨ ਨਰੇਸ਼ਨ ਘਾੜਨ ਦੇ ਵਿੱਚ, ਬਿਰਤਾਂਤ ਘਾੜਨ ਦੇ ਵਿੱਚ ਮਾਹਰ ਨੇ। ਉਹਨਾਂ ਨੂੰ ਗੱਲਾਂ ਦਾ ਕੜਾਹ ਬਣਾਉਣਾ ਬੜੇ ਚੰਗੇ ਤਰੀਕੇ ਨਾਲ ਆਉਂਦਾ। ਸਰਕਾਰ ਨੇ ਅੱਕ ਹਾਰ ਕੇ ਪੰਜਵੀਂ ਵਾਰ ਇੱਕ ਵਾਰ ਫਿਰ ਨਵੇਂ ਸਿਰੇ ਤੋਂ ਮਜੀਠੀਆ ਦੇ ਖਿਲਾਫ ਨਸ਼ਾ ਤਸਕਰੀ ਮਾਮਲੇ ਦੇ ਵਿੱਚ ਵਿਸ਼ੇਸ਼ ਜਾਂਚ ਟੀਮ ਭਾਵ ਸਿੱਟ ਗਠਿਤ ਕੀਤੀ ਹੈ। ਇਹ ਨਵੀਂ ਸਿੱਟ AIG ਪ੍ਰੋਵੀਜ਼ਨਿੰਗ ਵਰੁਣ ਸ਼ਰਮਾ ਦੀ ਅਗਵਾਈ ਦੇ ਵਿੱਚ ਕੰਮ ਕਰੇਗੀ। ਉਹਨਾਂ ਨੂੰ ਇਹਦਾ ਚੇਅਰਮੈਨ ਲਾਇਆ ਗਿਆ ਹੈ। ਵਿਕਰਮ ਮਜੀਠੀਆ ਲਗਾਤਾਰ ਸਰਕਾਰ ਖਿਲਾਫ ਬੋਲਦੇ ਨੇ। ਇਸੇ ਨਾਲ ਹੀ SSP Tarn Taran Abhimanyu Rana, SP NRI ਵਿਭਾਗ ਦੇਖਦੇ ਆ ਜਿਹੜੇ ਪਟਿਆਲਾ ਦਾ ਗੁਰਬੰਸ ਸਿੰਘ ਬੈਂਸ, ਇਹ ਤਿੰਨ ਜਾਣਿਆਂ ਦੇ ਉੱਤੇ ਆਧਾਰਿਤ ਇਹ ਸਿੱਟ ਹੈ ਜਿਹੜੀ ਉਹ ਬਣਾਈ ਗਈ ਹੈ। ਇਸ ਤੋਂ ਪਹਿਲਾਂ ਪੰਜ ਚਾਰ ਸਿੱਟਾਂ ਕੰਮ ਕਰ ਚੁੱਕੀਆਂ ਨੇ। ਇੱਕ ਜਿਹੜੀ ਚਰਨਜੀਤ ਸਿੰਘ ਚੰਨੀ ਦੀ ਸਰਕਾਰ ਬਣਾ ਕੇ ਗਈ ਸੀ, ਇਹ FIR ਉਹੀ ਹੈ ਜਿਹੜੀ 2021 ਚ ਕੱਟੀ ਗਈ ਸੀਗੀ। 2/2021 ਵਾਲੀ ਜਿਹੜੀ FIR ਹੈ, ਇਹ ਉਹੀ FIR ਹੈ। ਇਸ FIR ਦੇ ਆਧਾਰ ਦੇ ਉੱਤੇ ਹੀ ਅੱਗੇ ਸਿੱਟਾਂ ਬਣਦੀਆਂ ਰਹੀਆਂ। ਗੁਰਚਰਨ ਭੁੱਲਰ ਤੋਂ ਲੱਗ ਕੇ ਕਈ ਹੋਰ ਵੱਖ-ਵੱਖ ਜਿਹੜੇ ਲੀਡਰ ਹੈ ਇਹਦੇ, ਮਾਫ ਕਰਨਾ, ਪੁਲਿਸ ਅਫਸਰ ਨੇ ਜਿਹੜੇ, ਉਹ ਇਹਨਾਂ SITਾਂ ਦੀ ਅਗਵਾਈ ਕਰਦੇ ਰਹੇ। SIT ਹਾਲੇ ਤੱਕ ਇਸ ਮਾਮਲੇ ਦੇ ਵਿੱਚ ਕਿਸੇ ਪ੍ਰਕਾਰ ਦਾ ਕੋਈ ਚਲਾਨ ਨਹੀਂ ਪੇਸ਼ ਕਰ ਸਕੀ। ਮਜੀਠੀਆ ਜੇਲ੍ਹ 'ਚ ਰਹਿਣ ਤੋਂ ਬਾਅਦ ਵਾਪਸ ਜਿਹੜਾ ਉਹ ਜੇਲ੍ਹ 'ਚੋਂ ਜ਼ਮਾਨਤ ਤੇ ਬਾਹਰ ਆ ਚੁੱਕੇ ਨੇ। ਪੰਜਾਬ ਸਰਕਾਰ ਦਾ ਇਹ ਹਾਲ ਹੈ ਕਿ ਇਹਨਾਂ ਦੇ ਵਕੀਲ ਮਜੀਠੀਆ ਖਿਲਾਫ ਕੇਸ ਜਿਹੜਾ ਸੁਪਰੀਮ ਕੋਰਟ 'ਚ ਚੱਲ ਰਿਹਾ, ਜਿੱਥੇ ਸਰਕਾਰ ਮਜੀਠੀਆ ਦੀ ਜ਼ਮਾਨਤ ਨੂੰ ਰੱਦ ਕਰਾਉਣ ਦੇ ਲਈ ਗਈ ਹੋਈ ਹੈ, ਉਸ ਕੇਸ ਦੇ ਵਿੱਚ ਪੇਸ਼ ਹੀ ਨਹੀਂ ਹੋ ਰਹੇ। ਪਤਾ ਉਦੋਂ ਲੱਗਦਾ ਪੰਜਾਬ ਸਰਕਾਰ ਨੂੰ, ਪੰਜਾਬ ਦੇ ਐਡਵੋਕੇਟ ਜਨਰਲ ਨੂੰ, ਜਦੋਂ ਮਾਨਯੋਗ ਜੱਜ ਸਾਹਿਬ ਇਹ ਤੇ ਟਿੱਪਣੀ ਕਰਦੇ ਆ ਕਿ ਤੁਹਾਡੇ ਤਾਂ ਵਕੀਲ ਹੀ ਨਹੀਂ ਆਉਂਦੇ, ਅਸੀਂ ਕੀ ਕਰੀਏ? ਤਾਂ ਉਸ ਤੋਂ ਬਾਅਦ ਪਤਾ ਲੱਗਦਾ। ਫਿਰ ਉਸ ਤੋਂ ਬਾਅਦ ਐਡਵੋਕੇਟ ਜਨਰਲ ਗੁਰਮਿੰਦਰ ਸਿੰਘ ਦੀ ਛੁੱਟੀ ਵੀ ਹੋ ਜਾਂਦੀ ਹੈ ਤੇ ਉਹਨਾਂ ਨੂੰ ਘਰ ਦਾ ਰਾਹ ਵੀ ਵਿਖਾਇਆ ਜਾਂਦਾ। ਜਾਣਕਾਰ ਹਲਕੇ ਦੱਸਦੇ ਆ ਕਿ ਉਹਨਾਂ ਦੀ ਛੁੱਟੀ ਦੇ ਵਿੱਚ ਇਸ ਕੇਸ ਦਾ ਇੱਕ ਵੱਡਾ ਹੱਥ ਹੈ। ਇਸ ਕੇਸ ਦੇ ਵਿੱਚ ਸਹੀ ਤਰੀਕੇ ਨਾਲ ਕੰਮ ਨਾ ਕਰਨ ਕਰਕੇ ਕਿਹਾ ਜਾਂਦਾ ਹੈ ਕਿ ਉਹਨਾਂ ਦੀ ਛੁੱਟੀ ਹੋਈ ਹੈ। ਹਾਲਾਂਕਿ ਭਾਰਤ ਭੂਸ਼ਣ ਆਸ਼ੂ ਤੇ ਜਿਹੜਾ ਸੁੰਦਰ ਸ਼ਾਮ ਅਰੋੜਾ ਵਾਲਾ ਕੇਸ ਹੈ, ਉਹ ਵੀ ਇੱਕ ਕਾਰਨ ਹੈ, ਪਰ ਇਹ ਵੱਡਾ ਕਾਰਨ ਹੈ। ਮਜੀਠੀਆ ਨੂੰ ਕਾਹਤੋਂ ਕਾਹਲੇ ਨੇ? ਜੇ ਇਹਨੂੰ ਦੇਖਣਾ ਹੋਵੇ, ਖੋਲ੍ਹ ਕੇ ਦੇਖਣ ਦੀ ਕੋਸ਼ਿਸ਼ ਕਰਨੀ ਹੋਵੇ, ਇਹਦਾ ਅਧਿਐਨ ਕਰਨਾ ਹੋਵੇ, ਇਹਦਾ ਪੋਲੀਟੀਕਲ ਟਰਾਂਸਲੇਸ਼ਨ, ਇਹਦਾ ਸਿਆਸੀ ਅਨੁਵਾਦ ਕਰਨਾ ਹੋਵੇ, ਤਾਂ ਉਹ ਇਸ ਪ੍ਰਕਾਰ ਹੋ ਸਕਦਾ ਹੈ ਕਿ ਦੇਖੋ, ਭਗਵੰਤ ਮਾਨ ਹੀ ਨਹੀਂ, ਅਰਵਿੰਦ ਕੇਜਰੀਵਾਲ ਸਣੇ ਵੱਖ-ਵੱਖ ਆਮ ਆਦਮੀ ਪਾਰਟੀ ਦੇ ਆਗੂਆਂ ਨੇ ਬਾਏ ਨੇਮ ਸਿੱਧਾ ਨਾਂ ਲੈ ਕੇ ਜਨਤਕ ਇਕੱਠਾਂ ਦੇ ਵਿੱਚ ਵਿਕਰਮ ਮਜੀਠੀਆ ਨੂੰ ਨਸ਼ਾ ਤਸਕਰ ਦੱਸਿਆ ਸੀ ਤੇ ਉਹ ਹਾਲੇ ਤੱਕ ਕਿਸੇ ਵੀ ਪ੍ਰਕਾਰ 'ਚ ਸਾਬਤ ਨਹੀਂ ਹੋ ਸਕਿਆ। ਹਾਲਾਂਕਿ FIR ਹੋਈ, ਚਰਨਜੀਤ ਸਿੰਘ ਚੰਨੀ ਨੇ ਕੀਤੀ। ਮੈਂ ਰਤੇਸ਼ ਲੱਖੀ ਦੇ ਨਾਲ ਸਾਬਕਾ DGP, ਜਿਨ੍ਹਾਂ ਦੇ ਸਮੇਂ FIR ਹੋਈ ਸੀ, ਉਪਾਧਿਆਏ, ਉਹਨਾਂ ਨੂੰ ਸੁਣ ਰਿਹਾ ਸੀ, ਤਾਂ ਉਹਨਾਂ ਦਾ ਵੀ ਇਹੀ ਕਹਿਣਾ ਸੀ ਕਿ ਇਸ ਮਾਮਲੇ ਦੇ ਵਿੱਚ ਕਿਸੇ ਦੀ ਵੀ ਪੋਲੀਟੀਕਲ will ਨਹੀਂ ਸੀ। ਉਹਨਾਂ ਨੇ ਤਿੰਨ ਮੁੱਖ ਮੰਤਰੀ ਗਿਣਾਏ, ਕੈਪਟਨ ਅਮਰਿੰਦਰ ਸਿੰਘ, ਚਰਨਜੀਤ ਚੰਨੀ ਤੇ ਭਗਵੰਤ ਮਾਨ। ਉਹਨਾਂ ਨੇ ਕਿਹਾ ਕਿ ਕਿਸੇ ਦੀ ਵੀ ਸਿਆਸੀ ਰੁਚੀ ਇਸ ਮਾਮਲੇ ਦੇ ਵਿੱਚ ਹੈ ਨਹੀਂ ਸੀ। ਪਰ ਜੋ ਚੀਜ਼ਾਂ ਸਾਹਮਣੇ ਆ ਰਹੀਆਂ ਨੇ, ਉਹ ਇਹ ਨੇ ਕਿ ਹਰ ਹਾਲ ਦੇ ਵਿੱਚ ਇੱਕ ਵਾਰ, ਇੱਕ ਵਾਰ ਚਾਹੇ 10 ਦਿਨਾਂ ਦੇ ਲਈ ਹੀ ਕਿਉਂ ਨਾ ਹੋਵੇ, ਵਿਕਰਮ ਮਜੀਠੀਆ ਨੂੰ ਜੇਲ੍ਹ ਦੇ ਵਿੱਚ ਕਰਨਾ ਚਾਹੁੰਦੇ ਆ ਸੱਤਾਧਾਰੀ। ਉਹਨਾਂ ਦੀ ਇਹ ਮਨਸ਼ਾ ਹੈ ਕਿ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਕੀਤਾ ਜਾਵੇ, ਫਿਰ ਉਸ ਤੋਂ ਬਾਅਦ ਵਰਤਾਂਤ ਸਿਰਜਿਆ ਜਾਏਗਾ ਕਿ ਦੇਖੋ, ਅਸੀਂ ਨਸ਼ਿਆਂ ਵਿਰੁੱਧ, ਤੁਸੀਂ ਕਹਿੰਦੇ ਸੀ ਵੀ ਲੋਕਾਂ ਦੇ ਗਮਲੇ ਢਾਈ ਜਾਂਦੇ ਹੋ, ਥਮਲੇ ਢਾਈ ਜਾਂਦੇ ਹੋ, ਵੱਡਾ ਮਗਰਮੱਛ ਕੋਈ ਫੜਦੇ ਨਹੀਂ, ਤਾਂ ਫਿਰ ਅਸੀਂ ਕਹਾਂਗੇ ਕਿ ਦੇਖੋ ਮਜੀਠੀਆ ਵੀ ਅੰਦਰ ਹੈ। ਇਸ ਤਰ੍ਹਾਂ ਦਾ ਵਰਤਾਂਤ ਸਿਰਜਣ ਦੇ ਲਈ ਇਹ ਸਾਰਾ ਕੁਝ ਕੀਤਾ ਜਾ ਰਿਹਾ। ਵਿਕਰਮ ਮਜੀਠੀਆ ਤੇ ਬਹੁਤ ਕਲੇਵਰ ਖੇਡ ਰਹੇ ਨੇ। ਸਿੱਟ ਇਸ ਮਾਮਲੇ ਦੇ ਵਿੱਚ ਬੈਕ ਸਟੈਪ ਤੇ ਰਹੀਆਂ ਨੇ ਕਿ ਉਹਨਾਂ ਦਾ ਜਿਹੜਾ ਚਲਾਨ ਹੈ, ਇੰਨਾ ਸਮਾਂ ਬੀਤਣ ਦੇ ਬਾਵਜੂਦ ਵੀ, ਲਗਭਗ 3 ਸਾਲ ਦਾ ਸਮਾਂ ਹੋ ਚੱਲਿਆ, ਕਿ ਚਲਾਨ ਹੀ ਪੇਸ਼ ਨਹੀਂ ਕਰ ਸਕੀਆਂ ਉਹ ਵਿਕਰਮ ਮਜੀਠੀਆ ਦੇ ਖਿਲਾਫ ਟ੍ਰਾਇਲ ਕੋਰਟ ਦੇ ਅੰਦਰ, ਹੇਠਲੀ ਅਦਾਲਤ ਦੇ ਅੰਦਰ ਉਹ ਇਸ ਮਾਮਲੇ 'ਚ ਚਲਾਨ ਹੀ ਨਹੀਂ ਪੇਸ਼ ਕਰ ਸਕੀਆਂ। ਤਾਂ ਜਦੋਂ ਇਹ ਚਲਾਨ ਨਹੀਂ ਪੇਸ਼ ਕਰ ਸਕੀਆਂ, ਤਾਂ ਇਹ ਮਾਮਲਾ ਜਿਹੜਾ ਆ ਉਹ ਅੱਗੇ ਕਿਵੇਂ ਚੱਲੇਗਾ? ਵਿਕਰਮ ਮਜੀਠੀਆ ਇਸ ਮਾਮਲੇ ਦੇ ਵਿੱਚ ਸੁਪਰੀਮ ਕੋਰਟ ਤੱਕ ਲੜ ਰਹੇ ਨੇ। ਉਹਨਾਂ ਦੇ ਵਕੀਲ ਬੜੇ ਤਕੜੇ ਤਰੀਕੇ ਦੇ ਨਾਲ ਇਸ ਕੇਸ ਨੂੰ ਲੜ ਰਹੇ ਨੇ ਤੇ ਇਸ ਗਰਾਊਂਡ ਦੇ ਉੱਤੇ ਹੀ ਉਹਨਾਂ ਨੂੰ ਜ਼ਮਾਨਤ ਮਿਲੀ ਹੈ ਕਿ ਸਿੱਟ ਦੇ ਅੱਲੇ ਪੱਲੇ ਤਾਂ ਕੁਝ ਪਿਆ ਹੀ ਨਹੀਂਗਾ, ਕਿਸ ਆਧਾਰ ਦੇ ਉੱਤੇ ਉਹਨਾਂ ਨੂੰ ਕਿਹਾ ਜਾਵੇ। ਫਿਰ ਸਿੱਟ ਗਈ। ਫਿਰ ਤਾਂ ਇਸ ਤੋਂ ਬਾਅਦ ਮਾਨਯੋਗ ਸੁਪਰੀਮ ਕੋਰਟ ਨੇ ਮਜੀਠੀਆ ਨੂੰ ਸਿੱਟ ਦੇ ਅੱਗੇ ਪੇਸ਼ ਹੋਣ ਲਈ ਕਿਹਾ। ਉਹ ਫਿਰ ਪੇਸ਼ ਹੋਏ, ਲਗਭਗ 7-8 ਘੰਟੇ, 2 ਦਿਨ ਜਿਹੜੀ ਉਹਨਾਂ ਤੋਂ ਪੁੱਛ ਪੜਤਾਲ ਹੁੰਦੀ ਰਹੀ। ਸਿੱਟ ਕਹਿੰਦੀ ਹੈ ਕਿ ਸਾਨੂੰ ਸਹਿਯੋਗ ਨਹੀਂ ਕਰ ਰਹੇ ਮਜੀਠੀਆ। ਮੁਲਜ਼ਮ ਕਦੋਂ ਸਹਿਯੋਗ ਕਰਦਾ ਹੁੰਦਾ ਹੈ? ਉਹ ਕਿਵੇਂ ਕਹਿ ਦੇਣਗੇ ਕਿ ਹਾਂ, ਮੈਂ ਇੱਥੋਂ ਪੈਸੇ, ਕਿਉਂਕਿ ਉਹ ਕਹਿੰਦੇ ਨੇ ਕਿ ਉਹਨਾਂ ਦੀਆਂ ਟ੍ਰਾਂਜੈਕਸ਼ਨਾਂ, ਜੋ ਮਨੀ ਟ੍ਰੇਲ ਹੈ, ਉਹਦੀ ਮੈਚਿੰਗ ਤੇ ਮਿਸਮੈਚਿੰਗ ਦਾ ਰੌਲਾ ਹੈ ਕਿ ਉਹ ਪੈਸੇ ਕਿੱਥੋਂ ਆਏ, ਕਿੱਥੇ ਗਏ, ਉਹਦੇ ਬਾਰੇ ਮਜੀਠੀਆ ਸਹਿਯੋਗ ਨਹੀਂ। ਭਾਈ, ਤੁਹਾਡੀਆਂ ਤਕਨੀਕੀ ਚੀਜ਼ਾਂ ਕਿੱਥੇ ਨੇ? ਰੋਜ਼ ਕਾਰਜਕਾਰੀ ਪੁਲਿਸ ਮੁਖੀ ਕਹਿੰਦੇ ਆ ਕਿ ਪੰਜਾਬ ਪੁਲਿਸ ਬਹੁਤ ਤਕਨੀਕੀ ਤੌਰ ਦੇ ਉੱਤੇ ਜਿਹੜੀ ਆ ਉਹ ਹੋ ਗਈ। ਹੁਣ ਤਾਂ ਤੁਹਾਡੀਆਂ ਅਮਿਤ ਸ਼ਾਹ ਦੇ ਨਾਲ ਵੀ ਜਿਹੜਾ ਟਿੱਚ ਬਟਨਾਂ ਦੀ ਜੋੜੀ ਵਾਲਾ ਕੰਮ ਹੈ, ਤਾਂ ਕਿਉਂ ਨਹੀਂ ਹੋ ਰਿਹਾ? ਮਜੀਠੀਆ ਦੀ ਉਹ ਮਨੀ ਟ੍ਰੇਲ ਕਿਉਂ ਨਹੀਂ ਫੜੀ ਜਾ ਰਹੀ? ਕਿੱਥੇ ਗਏ ਤੁਹਾਡੇ ਉਹ ਤਕਨੀਕੀ? ਮੁਲਜ਼ਮ ਕਦੋਂ ਦੱਸਦਾ ਹੁੰਦਾ? ਮੁਲਜ਼ਮ ਤਾਂ ਇਹੀ ਕਹਿੰਦਾ ਹੁੰਦਾ ਕਿ ਸਭ ਕੁਝ ਸੱਚ ਹੈ, ਮੈਂ ਤਾਂ ਕੁਝ ਨਹੀਂ ਕੀਤਾ। ਮਜੀਠੀਆ ਤਾਂ ਸ਼ਰੇਆਮ ਕਹਿੰਦੇ ਨੇ ਇਹ ਗੱਲ, ਤਾਂ ਉਹ ਸਿੱਟ ਨੂੰ ਕਦੋਂ ਦੱਸ ਦੇਣਗੇ? ਇਹਦਾ ਮਤਲਬ ਇਹ ਹੈ ਕਿ ਗੋਂਗਲੂਆਂ ਤੋਂ ਮਿੱਟੀ ਝਾੜਨ ਤੇ ਡੰਗ ਟਪਾਊ ਟਾਈਮ ਜਿਹੜਾ ਉਹ ਸਿੱਟ ਪਾਸ ਕਰ ਰਹੀ ਸੀ। ਪਰ ਹੁਣ ਭਗਵੰਤ ਮਾਨ ਸਰਕਾਰ ਦੇ ਅੰਦਰ ਜੋ ਮੈਂ ਜਿਸ ਚੀਜ਼ ਨੂੰ ਪੜ੍ਹ ਪਾ ਰਿਹਾ ਨਿੱਜੀ ਤੌਰ ਤੇ, ਕਿ ਉਹ ਕਹਿਣਾ ਚਾਹੁੰਦੇ ਆ ਕਿ ਆਹ ਵੱਡਾ ਮਗਰਮੱਛ ਵੀ ਅਸੀਂ ਜੇਲ੍ਹ 'ਚ ਸੁੱਟ ਦਿੱਤਾ।